ਮਾਨਯੋਗ ਕਾਰਜਕਾਰੀ ਚੇਅਰਮੈਨ ਸ੍ਰੀ ਗੁਰਮੀਤ ਸਿੰਘ ਸੰਧਾਵਾਲੀਆ, ਜੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਜੀ ਦੀਆਂ ਹਦਾਇਤਾਂ ਤਹਿਤ 14 ਦਸੰਬਰ ਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਸ਼ੈਸ਼ਨ ਡਿਵੀਜ਼ਨ ਵਿੱਚ ਸ੍ਰੀ ਰਾਜਕੁਮਾਰ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਤਹਿਤ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਸ੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਮਿਸਿਸ ਗਗਨਦੀਪ ਕੌਰ, ਸੀਜੀਐਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਅਗਵਾਈ ਹੇਠ ਮਲੋਟ ਕੋਰਟ ਵਿੱਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦਿਆਂ ਮਿਸਿਸ ਸੁਮੁਖੀ, ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਮਲੋਟ ਨੇ ਦੱਸਿਆ ਕਿ ਉਹਨਾਂ ਸਮੇਤ ਮਿਸਿਸ ਦਿਲਸ਼ਾਦ ਕੌਰ, ਜੇਐਮਆਈਸੀ ਮਲੋਟ ਅਤੇ ਸ਼੍ਰੀ ਅੰਸ਼ੁਮਨ ਸਿਆਗ, ਜੇਐਮਆਈਸੀ ਮਲੋਟ ਦੀ ਕੋਰਟ ਵਿੱਚ ਤਿੰਨ ਬੈਂਚ ਲਗਾਏ ਗਏ, ਜਿਨ੍ਹਾਂ ਵਿੱਚ ਕੁੱਲ 1040 ਕੇਸ ਰੱਖੇ ਗਏ, ਜਿਨ੍ਹਾਂ ਵਿੱਚੋਂ ਕੁੱਲ 1001 ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ, ਜਿਸ ਵਿੱਚ 2,99,16,777 ਰੁਪਏ ਦੀ ਅਦਾਇਗੀ ਕੀਤੀ ਗਈ। ਲੋਕ ਅਦਾਲਤ ਵਿੱਚ land acquisition case, motor accident, ਪਰਿਵਾਰਕ ਝਗੜੇ, ਟ੍ਰੈਫਿਕ ਚਲਾਨ, ਬੈਂਕ ਕੇਸ, ਬਿਜਲੀ ਚੋਰੀ ਦੇ ਕੇਸ, ਸਿਵਲ ਸੂਟ, 138 ਐਨਆਈ ਐਕਟ ਅਤੇ ਕਲੈਕਸ਼ਨ ਆਦਿ ਕੇਸਾਂ ਦੀ ਸੁਣਵਾਈ ਕੀਤੀ ਗਈ। ਇਸ ਮੌਕੇ ਲੋਕ ਅਦਾਲਤ ਵਿੱਚ ਕੇਸ ਲਗਾਉਣ ਦੇ ਲਾਭਾਂ ਬਾਰੇ ਜਾਣਕਾਰੀ ਦਿੰਦਿਆਂ ਮਿਸਿਸ ਸੁਮੁਖੀ, ਵਧੀਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਮਲੋਟ ਨੇ ਦੱਸਿਆ ਕਿ ਲੋਕ ਅਦਾਲਤ ਵਿੱਚ ਦੋਹਾਂ ਧਿਰਾਂ ਦੀ ਸਹਿਮਤੀ ਨਾਲ ਕੇਸਾਂ ਦਾ ਸਥਾਈ ਹੱਲ ਹੋ ਜਾਂਦਾ ਹੈ, ਜਿਸ ਵਿੱਚ ਕੋਰਟ ਫੀਸ ਵਾਪਸ ਹੋ ਜਾਂਦੀ ਹੈ। ਇਸ ਵਿੱਚ ਦੋਹਾਂ ਧਿਰਾਂ ਦੀ ਸਹਿਮਤੀ ਨਾਲ ਨਿਪਟਾਰਾ ਹੋਣ ਨਾਲ ਦੋਹਾਂ ਧਿਰਾਂ ਜੇਤੂ ਰਹਿੰਦੀਆਂ ਹਨ। ਲੋਕ ਅਦਾਲਤ ਰਾਹੀਂ ਸਮੇਂ ਅਤੇ ਧਨ ਦੀ ਬਚਤ ਹੁੰਦੀ ਹੈ। ਲੋਕ ਅਦਾਲਤ ਦੇ ਫੈਸਲੇ ਆਰਡਰ ਨੂੰ ਸਿਵਲ ਕੋਰਟ ਦੀ ਡਿਗਰੀ ਦੇ ਬਰਾਬਰ ਹੀ ਮਾਨਤਾ ਹੈ। ਇਸ ਦੇ ਫੈਸਲੇ ਵਿੱਚ ਕਿਤੇ ਵੀ ਅਪੀਲ ਨਹੀਂ ਹੁੰਦੀ। ਜੇਕਰ ਕਿਸੇ ਧਿਰ ਨੇ ਆਪਣੇ ਝਗੜੇ ਦਾ ਨਿਪਟਾਰਾ ਕਰਵਾਉਣਾ ਹੋਵੇ ਤਾਂ ਉਹ ਸੰਬੰਧਿਤ ਅਦਾਲਤ ਨੂੰ ਦਰਖਾਸਤ ਦੇ ਸਕਦਾ ਹੈ।
ਲੋਕ ਅਦਾਲਤ, ਜਿਵੇਂ ਕਿ ਨਾਮ ਤੋਂ ਹੀ ਸਪਸ਼ਟ ਹੈ ਕਿ ਲੋਕਾਂ ਦੀ ਅਦਾਲਤ, ਜਨਤਾ ਦੀ ਅਦਾਲਤ। ਇਹ ਜਿਹੜਾ ਲੋਕ ਅਦਾਲਤ ਹੈ, ਸਾਲ ਵਿੱਚ ਚਾਰ ਵਾਰੀ ਲਗਾਈ ਜਾਂਦੀ ਹੈ ਤਾਂ ਕਿ ਲੋਕਾਂ ਨੂੰ ਸਸਤਾ, ਸੁਲਭ ਤੇ ਜਲਦੀ ਨਿਆਂ ਮਿਲ ਸਕੇ। ਇਹ ਭਾਰਤ ਵੱਲੋਂ ਸੰਸਾਰ ਨੂੰ ਦਿੱਤੀ ਗਈ ਇੱਕ ਵਿਲੱਖਣ ਨਿਆਂ ਪ੍ਰਣਾਲੀ ਹੈ, ਜਿਹਦੀ ਸਾਰੇ ਸੰਸਾਰ ਵਿੱਚ ਸ਼ਲਾਘਾ ਹੋ ਰਹੀ ਹੈ। ਇਹ ਨਾਲਸਾ, ਜਿਹੜੀ ਆਪਣੇ ਦੇਸ਼ ਦੀ ਸਭ ਤੋਂ ਵੱਡੀ ਲੀਗਲ ਸਰਵਿਸ ਅਥਾਰਟੀ ਹੈ, ਉਹਦੇ ਵੱਲੋਂ ਦੀ ਇੱਕ ਸ਼ਲਾਘਾਯੋਗ ਉੱਦਮ ਹੈ, ਜਿਹਦੇ ਨਾਲ ਕਿ ਲੋਕਾਂ ਦੇ ਜਿਹੜੇ ਸਾਲੋਂ ਸਾਲ ਪਏ ਜਿਹੜੇ ਫੈਸਲੇ ਅਦਾਲਤਾਂ ਦੇ ਵਿੱਚ ਹੁੰਦੇ ਆ, ਆਪਸੀ ਕੰਪਰੋਮਾਈਜ਼ ਕਰਾ ਕੇ ਸੁਵਿਧਾਜਨਕ ਤਰੀਕੇ ਦੇ ਨਾਲ ਦੋਨਾਂ ਪਾਰਟੀਆਂ ਦੀ ਵਿਨ ਵਿਨ ਸਿਚੁਏਸ਼ਨ, ਨਾ ਕਿਸੇ ਦੀ ਜਿੱਤ ਨਾ ਕਿਸੇ ਦੀ ਹਾਰ, ਆਪਸੀ ਕੰਪਰੋਮਾਈਜ਼ ਕਰਾ ਕੇ ਇਸ ਨੂੰ ਨਿਪਟਾਇਆ ਜਾਂਦਾ ਹੈ। ਇਹ ਜਿਹੜਾ ਹੈ ਪ੍ਰਣਾਲੀ ਜਿਹੜੀ ਹੈ, ਇਸ ਵਿੱਚ ਆ ਕੇ ਆਪਣੇ ਨਾ ਤਾਂ ਇਸ ਤੋਂ ਅੱਗੇ ਜਿਹੜਾ ਇਸ ਦਾ ਫੈਸਲਾ ਹੁੰਦਾ ਹੈ, ਉਹਨੂੰ ਸਿਵਲ ਕੋਰਟ ਦੀ ਡਿਕਰੀ ਵਾਂਗੂ ਹੀ ਮੰਨਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਦੀ ਅਪੀਲ ਵੀ ਨਹੀਂ ਹੁੰਦੀ, ਤਾਂ ਕਿ ਇਹ ਜਿਹੜਾ ਲਿਟੀਗੇਸ਼ਨ ਹੈ ਇਸੇ ਸਟੇਜ ਤੇ ਖਤਮ ਕੀਤੀ ਜਾਵੇ, ਨਾ ਕਿ ਇਹਨੂੰ ਅਗਾਂਹ ਦੀ ਅਗਾਂਹ ਅਗਾਂਹ ਚੱਲੀ ਜਾਵੇ। ਇਹ ਸਾਡੇ ਅੱਜ ਜਿਹੜੇ ਮਲੋਟ ਦੇ ਵਿਖੇ ਅੱਜ 14 ਦਸੰਬਰ ਨੂੰ ਜਿਹੜੀ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ, ਇਹ ਸਾਡੇ ਸੈਸ਼ਨ ਜੱਜ ਸਾਹਿਬ, ਮਾਨਯੋਗ ਸੈਸ਼ਨ ਜੱਜ ਸਾਹਿਬ ਰਾਜਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਡਮ ਗਗਨਦੀਪ ਕੌਰ, ਜਿਹੜੇ ਲੀਗਲ ਸਰਵਿਸ ਅਥਾਰਟੀ ਦੇ ਡਿਸਟ੍ਰਿਕਟ ਦੇ ਸੈਕਟਰੀ ਸਾਹਿਬ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮੈਡਮ ਸੁਮੁਖੀ ਜੀ, ਜਿਹੜੇ ਚੇਅਰਪਰਸਨ ਹੈ ਸਾਡੇ sub division legal service authority ਦੇ, ਉਹਨਾਂ ਨਾਲ ਮੈਡਮ ਦਿਲਸ਼ਾਦ ਕੌਰ ਜੇਐਮਆਈਸੀ ਤੇ ਸਰ ਆਪਣੇ ਅੰਸ਼ੁਮਨ ਸਿਆਲ ਜੀ ਜੇਐਮਆਈਸੀ, ਉਹਨਾਂ ਨੇ ਲੋਕ ਅਦਾਲਤਾਂ ਨੂੰ ਪ੍ਰਿਜ਼ਾਈਡ ਕੀਤਾ, ਜਿਹਦੇ ਭਾਰੀ ਸੰਖਿਆ ਦੇ ਵਿੱਚ ਲੋਕਾਂ ਨੇ ਆਪਣਾ ਕੇਸਾਂ ਨੂੰ ਰੱਖਿਆ ਤੇ ਉਹਦੇ ਵਿੱਚ ਆਪਣੇ ਰਿਡਰੈਸਲ ਲਿਆ ਉਹਨਾਂ ਨੇ। ਇਹ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅੱਜ ਜਿਵੇਂ ਵੱਡੀ ਵੱਡੀ ਸੰਖਿਆ ਦੇ ਵਿੱਚ ਕੇਸਾਂ ਨਿਪਟਾਰਾ ਹੋਇਆ ਹੈ, ਇਸੇ ਹੀ ਤਰ੍ਹਾਂ ਆਪਾਂ ਆਪਦੇ ਕੇਸਾਂ ਨੂੰ ਲੋਕ ਅਦਾਲਤਾਂ 'ਚ ਲੈ ਕੇ ਆਈਏ ਤੇ ਜਲਦੀ ਤੋਂ ਜਲਦੀ ਸੁਲਭ ਤੇ ਸਸਤਾ ਤੇ ਤੇਜ਼ੀ ਨਾਲ ਜਿਹੜਾ ਨਿਆਂ ਨੂੰ ਆਪਾਂ ਪਾ ਪਾ ਸਕੀਏ ਤੇ ਲੋਕ ਅਦਾਲਤਾਂ ਦੇ ਪਰਪਸ ਨੂੰ ਪੂਰਾ ਕਰ ਸਕੀਏ। ਧੰਨਵਾਦ ਜੀ।